ਅਗਰ ਤੁਹਾਡੇ ਵੀ ਘਰ ਦੇ ਵਿੱਚ ਧੁੱਪ ਆ ਰਹੀ ਹੈ ਖਿੜਕੀਆਂ ਦੇ ਵਿੱਚ, ਤਾਂ ਤੁਸੀਂ ਵਰਤ ਸਕਦੇ ਹੋ ਇਹ ਚੀਜ਼। ਇਹ ਪਰਦੇ ਦੀ ਥਾਂ ਲੱਗਦੀ ਹੈਗੀ ਤੇ ਤੁਸੀਂ ਆਪਣੇ ਅਕੋਰਡਿੰਗ ਫੋਟੋ ਕਰਵਾ ਸਕਦੇ ਹੋ। ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈਗੀ। ਤੇ ਅਗਰ ਮੇਰੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਐਂਡ ਤੱਕ ਦੇਖਣੀ, ਦਿਖਾਵਾਂਗੇ ਕਿੱਦਾਂ ਲੱਗਦੀ ਹੈ ਤੇ ਨੈਚੁਰਲ। ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਆ ਨਵੀਂ ਚੀਜ਼, ਨਵੀਂ ਤਕਨੀਕ ਦੇ ਨਾਲ। ਅਗਰ ਤੁਹਾਡੇ ਵੀ ਘਰ ਦੇ ਵਿੱਚ ਪਰਦੇ ਲੱਗੇ ਨੇ ਤਾਂ ਤੁਸੀਂ ਪਰਦਿਆਂ ਦੀ ਥਾਂ ਉਹ ਚੀਜ਼ ਲਗਵਾ ਕੇ ਆਪਦੀ ਫੋਟੋ ਵੀ ਕਰਵਾ ਸਕਦੇ ਹੋ, ਬੱਚਿਆਂ ਦੀ ਫੋਟੋ ਕਰਵਾ ਸਕਦੇ ਹੋ, ਆਪਣੀ ਫੈਮਿਲੀ ਫੋਟੋ ਕਰਵਾ ਕੇ ਤੁਸੀਂ ਪਰਦੇ ਦੀ ਥਾਂ ਲਗਾ ਸਕਦੇ ਹੋ। ਤੇ ਅੱਜ ਅਸੀਂ ਚੱਲੇ ਆਂਗੇ, ਸਾਡਾ ਨਵੀਂ ਸਾਈਟ ਆਈ ਆ ਜਿਹਦੇ ਉੱਤੇ ਅਸੀਂ ਆਪਦਾ ਨਵਾਂ ਕੰਮ ਕਰਨ ਚੱਲੇ ਆ। ਦੇਖ ਸਕਦੇ ਹੋ ਅਸੀਂ ਅੱਜ ਜਿਹੜਾ ਸਾਡਾ ਰੂਟ ਹੈਗਾ ਇਹ ਮੋਗੇ ਵੱਲ ਦਾ ਹੈਗਾ। ਅਸੀਂ ਅੱਜ ਜਾ ਰਹੇ ਹਾਂ ਮੋਗੇ ਵੱਲ। ਉੱਥੇ ਇੱਕ ਪਰਿਵਾਰ ਦੇ ਵਿੱਚ ਜਿਹੜੀ ਅਸੀਂ ਅੱਜ ਲਾ ਰਹੇ ਹਾਂਗੇ blind, ਕਸਟਮਾਈਜ਼ blind ਆਗੇ। ਜਦੋਂ ਅਸੀਂ ਇੱਥੇ ਲਾਵਾਂਗੇ ਤੁਸੀਂ ਖੁਦ ਦੇਖੋਗੇ ਲੁਕਿੰਗ ਕਿੰਨਾ ਦੀ ਆ। ਜਿਹੜੀਆਂ ਭੈਣਾਂ ਨੂੰ ਪਰਦੇ ਧੋਣ ਦੇ ਵਿੱਚ ਮੁਸ਼ਕਲ ਆਉਂਦੀ ਆ ਤਾਂ ਤੁਸੀਂ ਆ ਵੀਡੀਓ ਦੇਖ ਲਓ, ਜਿਹੜਾ ਕਿ ਤੁਹਾਡਾ ਪਰਦੇ ਧੋਣ ਵਾਲਾ ਕੰਮ ਬਿਲਕੁਲ ਖਤਮ ਹੋ ਜਾਊਗਾ ਤੇ ਘਰ ਆ ਜਿਹੜਾ ਤੁਹਾਡਾ 100 ਗੁਣਾ ਚੰਗਾ ਲੱਗੂਗਾ। ਅੱਜ ਅਸਲੀ ਚੀਜ਼ ਦੱਸਾਂਗੇ ਕੀ ਚੀਜ਼ ਆ, ਕਿੱਦਾਂ ਫੋਟੋ ਲੱਗਦੀ ਆ, ਕਿੰਨਾ ਵਧੀਆ ਚੀਜ਼ ਲੱਗਦੀ ਹੈਗੀ। ਤੁਹਾਨੂੰ ਪੂਰੀ ਇੰਸਟਾਲੇਸ਼ਨ ਵੀ ਦਿਖਾਵਾਂਗੇ ਤੇ ਉਹ ਅਸੀਂ ਚੀਜ਼ ਵੀ ਦਿਖਾਵਾਂਗੇ। ਤੇ ਪੰਜਾਬ ਦੇ ਵਿੱਚ ਸਭ ਤੋਂ ਸਸਤੀ ਜਿਹੜੀ ਆਪਣੇ ਲਵੇ ਮਿਲਦੀ ਹੈ, ਜਿਸ ਨੂੰ ਕਿਹਾ ਜਾਂਦਾ blind. ਬਣੇ ਰਹੋ ਸਾਡੇ ਨਾਲ, ਵੀਡੀਓ ਐਂਡ ਤੱਕ ਦੇਖ ਲਿਓ, ਤੁਹਾਨੂੰ ਦਿਖਾਉਣੇ ਆ ਕਿੱਦਾਂ ਦੀ blind ਆ, ਕਿੱਦਾਂ ਉਹਦੇ ਤੇ ਫੋਟੋ ਲੱਗਦੀ ਹੈਗੀ। ਤੇ ਉਸ ਤੋਂ ਬਾਅਦ ਅਗਰ ਤੁਸੀਂ ਮੇਰੇ ਚੈਨਲ ਤੇ ਆਏ ਹੋ ਤਾਂ ਸਬਸਕ੍ਰਾਈਬ ਕਰ ਦਿਓ। ਸਾਡਾ ਮਗਰ ਭਗਤ ਬੈਠਾ ਗਾ, ਵਿਚਾਰਾ ਭੁੱਖਾ ਗਾ ਇਹ ਸਵੇਰ ਦਾ, ਉਹ ਦੇਖੋ ਸੁੱਤਾ ਪਿਆ ਸੀਗਾ, ਹੁਣ ਉੱਠ ਖੜਿਆ ਇਹ ਚੌਲ। ਬੋਲੋ ਜੀ, ਆਹ ਸਾਡੀ blind ਪਈ ਆ, ਅਸੀਂ ਗੱਡੀ ਦੇ ਵਿੱਚ ਰੱਖੀ ਹੋਈ ਹੈਗੀ ਤੇ ਅਸੀਂ ਇਹ ਅੱਜ blind ਲਾਉਣ ਚੱਲੇ ਆਂਗੇ। ਇਹ ਸਾਨੂੰ ਆਇਆ ਸੀ ਆਊਟ ਆਫ ਕੰਟਰੀ ਤੋਂ ਆਰਡਰ ਆਇਆ ਸੀ ਤੇ ਅਸੀਂ ਉਹ ਅੱਜ ਲਾਉਣ ਚੱਲੇ ਆ ਤੇ ਬਣੇ ਰਹੋ ਸਾਡੇ ਨਾਲ। ਅੱਜ ਅਸੀਂ ਆਪਣੇ ਨਵੇਂ ਕੰਮ ਵੱਲ ਜਾ ਰਹੇ ਸੀ ਤੇ ਤੁਸੀਂ ਆਹ ਦੂਜਾ ਬਾਕਸ ਜਿਹਾ ਦੇਖ ਰਹੇ ਹੋ ਕਿ ਇਹ 'ਚ ਅਲਾਦੀਨ ਦਾ ਚਿਰਾਗ ਆ, ਤੁਹਾਨੂੰ ਦਿਖਾਵਾਂਗੇ। ਇਹ ਆ ਨਵੀਂ ਚੀਜ਼, ਜਦੋਂ ਆਪਾਂ ਘਰ ਦੇ ਵਿੱਚ ਲਗਾਵਾਂਗੇ ਤੇ ਪਰਦੇ ਦੀ ਥਾਂ ਲੱਗਦੀ ਹੈ ਕਿ ਪਰਦੇ ਥਾਂ ਲੱਗਣ ਦੇ ਅਕੋਰਡਿੰਗ ਤੁਸੀਂ ਨਵੀਂ ਚੀਜ਼ ਆ, ਆਪਣੀ ਫੋਟੋ ਕੋਈ ਵੀ ਚੀਜ਼ ਛਪਾ ਸਕਦੇ ਹੋਗੇ। ਅਸੀਂ ਜਾ ਰਹੇ ਸੀ ਮੋਗੇ, ਸਾਡਾ ਮੋਗੇ, ਸਾਡੀ ਬਿੱਲੀ ਵੀ ਟੇਢੀ ਹੋ ਗਈ, ਫਿਰ ਅਸੀਂ ਇਹਨੂੰ ਸਿੱਧੀ ਕਰਤਾ। ਤੇ ਮੋਗੇ ਦੇ ਵਿੱਚ ਸਾਡਾ ਜਿਹੜਾ ਨਵੀਂ ਸਾਈਡ ਸੀਗੀ, ਚੱਲਦੇ ਚੱਲਦੇ ਅਸੀਂ ਪਹੁੰਚ ਗਏ ਸੀ ਪਿੰਡ ਦੇ ਵਿੱਚ ਜਿੱਥੇ ਅਸੀਂ ਲਗਾਉਣੀ ਸੀ ਇਹ ਨਵੀਂ ਚੀਜ਼। ਤੇ ਅਸੀਂ ਉਸ ਘਰ ਦੇ ਵਿੱਚ ਜਾ ਕੇ ਗੱਡੀ ਖੜਾ ਦਿੱਤੀ ਤੇ ਕੱਢ ਲਿਆ ਅਸੀਂ ਆਪਣਾ ਅਲਾਦੀਨ ਦਾ ਚਿਰਾਗ ਤੇ ਇਸ ਦੇ ਵਿੱਚੋਂ ਅਸੀਂ ਕੱਢਾਂਗੇ ਬਹੁਤ ਹੀ ਵਧੀਆ ਚੀਜ਼। ਦੇਖੇ ਚੱਲੇ ਤੁਸੀਂ ਐਂਡ ਤੱਕ। ਅਗਰ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮੇਰੀ ਇੱਕ ਪਹਿਲਾਂ ਵਾਲੀ ਵੀਡੀਓ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ LED shutter 'ਚ ਸੀਲਿੰਗ ਆ ਗਈ, ਉਹ ਵੀ ਬਹੁਤ ਨਵੀਂ ਚੀਜ਼ ਆ ਗਈ, ਪੰਜਾਬ ਦੇ ਵਿੱਚ ਪਹਿਲੀ ਵਾਰ ਆ ਗਈ। ਤੇ ਇਹ ਲੱਗਦੀ ਹੈ ਇਹਨਾਂ ਦੀ ਧੁੱਪ ਬਹੁਤ ਜ਼ਿਆਦਾ ਆ ਰਹੀ ਸੀ ਤੇ ਸਿਰਫ ਰੋਕਣ ਲਈ ਇਹ ਸੀ। ਇਹ ਤੁਸੀਂ ਲੰਬੀ ਜਿਹੀ ਦੇਖ ਰਹੇ ਹੋਗੇ, ਇਹਦੇ ਵਿੱਚ ਇੱਕ blind ਆ ਗਈ ਜਿਹਦੇ ਵਿੱਚ ਕਿ ਬਹੁਤ ਹੀ ਅਮੇਜ਼ਿੰਗ ਫੋਟੋ ਛਪਾਈ ਹੋਈ ਹੈਗੀ। ਤੇ ਅਸੀਂ ਜਦੋਂ ਜਾਂਦੇ ਆਂਗੇ ਤਾਂ ਉੱਥੇ ਪਹਿਲਾਂ ਮੈਨੇਜਮੈਂਟ ਕਰਨਾ ਪੈਂਦਾ ਖਿੜਕੀ ਦਾ, ਖਿੜਕੀ ਦਾ ਕਰਕੇ ਤਾਂ ਇਹਦੇ ਸਕਰੂ ਲੌਕ ਵਗੈਰਾ ਲੱਗਦੇ ਨੇ।
ਤੇ ਜਿਹੜੇ ਡਰਿੱਲ ਨਾਲ ਗਲੀਆਂ ਕੱਢ ਕੇ ਲੱਗ ਜਾਂਦੇ ਨੇਗੇ। ਤੇ ਪੂਰਾ ਮੈਨੇਜਮੈਂਟ ਕਰਨਾ ਪੈਂਦਾ ਹੈਗਾ, ਕਿੰਨੇ ਇੰਚ ਤੇ ਲਾਉਣਾ, ਕਿੰਨੇ ਤੇ ਲਾਉਣਾ। ਤੇ ਜਿਹੜੀ ਉਚਾਈ ਸੀਗੀ ਬਹੁਤ ਜ਼ਿਆਦਾ ਸੀਗੀ ਖਿੜਕੀ, ਕਿਉਂਕਿ ਖਤਰੇ ਦੇ ਵਿੱਚ ਖੜ੍ਹ ਕੇ ਲਾਉਣੀ ਆ। ਦੇਖ ਸਕਦੇ ਹੋ ਤੁਸੀਂ ਪੌੜੀ ਦੀ ਕਿੰਨੀ ਉਚਾਈ ਹੋਣੀ ਛੱਤ ਨਾਲੋਂ। ਤੁਸੀਂ ਸੋਚਦੇ ਹੋ ਕਿ ਪਤਾ ਕਿੰਨੀ ਕੁ, ਘੱਟੋ ਘੱਟ ਇਹ ਹੋਣੀ 20 ਫੁੱਟ ਤੋਂ 25 ਫੁੱਟ ਉੱਚੀ ਹੋਣੀ ਹੈ ਛੱਤ ਜਿਹਦੇ ਉੱਪਰ ਅਸੀਂ ਖੜ੍ਹੇ ਸੀਗੇ। ਉਸ ਤੋਂ ਬਾਅਦ ਅਸੀਂ ਲਾ ਦਿੱਤੀ ਆਪਣੀ blind ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਅਮੇਜ਼ਿੰਗ ਫੋਟੋ ਆ ਗਈ। ਅਗਰ ਤੁਹਾਨੂੰ ਮੇਰਾ ਕੰਮ ਇਹ ਚੰਗਾ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਗਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਨੀਚੇ ਮੈਂ ਆਪਣਾ ਨੰਬਰ ਦਊਂਗਾ, ਤੁਸੀਂ ਉੱਥੇ ਜਾ ਕੇ ਮੈਨੂੰ ਮੈਸੇਜ ਕਰਕੇ ਗੱਲ ਕਰ ਸਕਦੇ ਹੋ। ਤੇ ਸਬਸਕ੍ਰਾਈਬ ਜ਼ਰੂਰ।